ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਤੁਹਾਡੀ ਕਚਹਿਰੀ ਵਿੱਚ ਅੱਜ ਇੱਕ ਮੈਂ ਜਾਗੋ ਤੇ ਪਾਉਣ ਵਾਲੀਆਂ ਬੋਲੀਆਂ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ। ਸੁੱਖੀ ਸੁੱਖੀ ਵਸੀ ਸਾਡੀ ਬੀਬੀ ਦਿਆ ਵੇਹੜਿਆ ਵੇ, ਜਿਹਨੇ ਅੱਜ ਮੇਲ ਸਦਾਇਆ। ਸੁੱਖੀ ਸੁੱਖੀ ਵਸੀ ਸਾਡੀ ਬੀਬੀ ਦਿਆ ਵੇਹੜਿਆ ਵੇ, ਜਿਹਨੇ ਅੱਜ ਮੇਲ ਸਦਾਇਆ। ਮੈਂ ਵਾਰੀ ਜਾਵਾਂ ਜਿਹਨੇ ਅੱਜ ਮੇਲ ਸਦਾਇਆ। ਨਾਨੀ ਨਾਲ ਮਾਮੇ ਆਏ, ਮਾਮੀਆਂ ਵੇੜਾ ਰੁਸ਼ਨਾਇਆ। ਮੈਂ ਵਾਰੀ ਜਾਵਾਂ ਮਾਮੀਆਂ ਵੇੜਾ ਰੁਸ਼ਨਾਇਆ। ਲਿਆ ਨੀ ਲਿਆ ਬੀਬੀ ਲੱਡੂਆਂ ਦੀ ਥਾਲੀ, ਦਿਨ ਅੱਜ ਸ਼ਗਨਾਂ ਦਾ ਆਇਆ। ਲਿਆ ਨੀ ਲਿਆ ਬੀਬੀ ਲੱਡੂਆਂ ਦੀ ਥਾਲੀ, ਦਿਨ ਅੱਜ ਸ਼ਗਨਾਂ ਦਾ ਆਇਆ। ਮੈਂ ਵਾਰੀ ਜਾਵਾਂ ਦਿਨ ਅੱਜ ਸ਼ਗਨਾਂ ਦਾ ਆਇਆ। ਜਾਗੋ ਜਗਦੀ ਭੈਣੋ ਨੀ ਮਾਮੀ ਸਜਦੀ ਭੈਣੋ ਨੀ, ਜਾਗੋ ਸਿਰ ਤੇ ਸਜਾ ਲੈ ਨੀ। ਜਾਗੋ ਜਗਦੀ ਭੈਣੋ ਨੀ ਮਾਮੀ ਸਜਦੀ ਭੈਣੋ ਨੀ, ਜਾਗੋ ਸਿਰ ਤੇ ਸਜਾ ਲੈ ਨੀ। ਸਾਰੇ ਪਿੰਡ ਨੇ ਬਨੇਰੇ ਮੱਲ ਲੈ, ਮਾਮੀ ਨਖਰੋ ਜਾਗੋ ਚੁੱਕ ਲਈ। ਸਾਰੇ ਪਿੰਡ ਨੇ ਬਨੇਰੇ ਮੱਲ ਲੈ, ਮਾਮੀ ਨਖਰੋ ਜਾਗੋ ਚੁੱਕ ਲਈ। ਪਿੰਡ ਬੜਾ ਸਰਦਾਰ ਬਈ ਦਰਵਾਜ਼ਾ ਹੀ ਹੈ ਨੀ, ਸ਼ਾਵਾ ਬਈ ਦਰਵਾਜ਼ਾ ਹੀ ਹੈ ਨੀ। ਪਿੰਡ ਬੜਾ ਸਰਦਾਰ ਬਈ ਦਰਵਾਜ਼ਾ ਹੀ ਹੈ ਨੀ, ਸ਼ਾਵਾ ਬਈ ਦਰਵਾਜ਼ਾ ਹੀ ਹੈ ਨੀ। ਖੜੇ ਕੋਲਿਆਂ ਨਾਲ ਬਈ ਦਰਵਾਜ਼ਾ ਹੀ ਹੈ ਨੀ, ਹੈ ਨੀ ਬਈ ਦਰਵਾਜ਼ਾ ਹੀ ਹੈ ਨੀ, ਹਾਲ ਬਈ ਦਰਵਾਜ਼ਾ ਹੀ ਹੈ ਨੀ। ਚਾਚੀ ਨਖਰੋ ਦੇ ਮੁਰਗੇ ਦੀ ਕਲਗੀ ਲਾਲ ਰੰਗ ਦੀ, ਗਿੱਡਾਂ ਪੂੰਝਣ ਨੂੰ, ਸ਼ਾਵਾ ਗਿੱਡਾਂ ਪੂੰਝਣ ਨੂੰ ਬਈ ਛੜੇ ਦਾ ਰੁਮਾਲ ਮੰਗਦੀ। ਗਿੱਡਾਂ ਪੂੰਝਣ ਨੂੰ, ਗਿੱਡਾਂ ਪੂੰਝਣ ਨੂੰ ਬਈ ਛੜੇ ਦਾ ਰੁਮਾਲ ਮੰਗਦੀ, ਗਿੱਡਾਂ ਪੂੰਝਣ ਨੂੰ। ਜਦੋਂ ਚਾਚੀ ਵਿਹੜੇ ਆਈ ਨੀ, ਇਹਨੇ ਮੰਜਾ ਤੇ ਪੀੜ੍ਹੀ ਡਾਈ। ਜਦੋਂ ਚਾਚੀ ਵਿਹੜੇ ਆਈ ਨੀ, ਇਹਨੇ ਮੰਜਾ ਤੇ ਪੀੜ੍ਹੀ ਡਾਈ। ਇਹਦਾ ਪੰਨੋ ਨੀ ਚੁੱਲ੍ਹਾ, ਇਹਦਾ ਪੰਨੋ ਨੀ ਪਰਨਾਲਾ, ਇਹਦਾ ਪੰਨੋ ਨੀ ਚੁੱਲ੍ਹਾ, ਇਹਦਾ ਪੰਨੋ ਨੀ ਪਰਨਾਲਾ। ਆਜੋ ਆਜੋ ਨਾਨਕਿਓ, ਇਹਦੇ ਵਿਹੜੇ ਲਾਈਏ ਖਾੜਾ। ਆਜੋ ਆਜੋ ਨਾਨਕਿਓ, ਇਹਦੇ ਵਿਹੜੇ ਲਾਈਏ ਖਾੜਾ।
ਨਾਨਕੀਆਂ ਤੇ ਦਾਦਕੀਆਂ ਨੇ ਰਲ ਕੇ ਖਾੜਾ ਲਾਇਆ, ਨਾਨਕੀਆਂ ਤੇ ਦਾਦਕੀਆਂ ਨੇ ਰਲ ਕੇ ਖਾੜਾ ਲਾਇਆ। ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਪੜਤੂ ਪਾਇਆ। ਧੂੜਾਂ ਅੰਬਰਾਂ ਨੂੰ ਉੱਡੀਆਂ, ਐਸਾ ਪੜਤੂ ਪਾਇਆ। ਪਾਲਾ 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 ਨੀ ਚਾਚੀ ਨਖਰੋ ਦੇ, ਲਾ ਦਿਓ ਵਿਹੜੇ ਵਿੱਚ ਖਾੜਾ ਨੀ ਚਾਚੀ ਨਖਰੋ ਦੇ, ਲਾ ਦਿਓ ਵਿਹੜੇ ਵਿੱਚ ਖਾੜਾ ਨੀ ਚਾਚੀ ਨਖਰੋ ਦੇ। ਤਾਵੇ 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 ਮੁੰਡੇ ਦੀ ਬੇਬੇ ਦਾ ਚਾਅ ਨਾ ਚੱਕਿਆ ਜਾਵੇ, ਮੁੰਡੇ ਦੀ ਬੇਬੇ ਦਾ ਚਾਅ ਨਾ ਚੱਕਿਆ ਜਾਵੇ, ਮੁੰਡੇ ਦੀ ਬੇਬੇ ਦਾ। ਮਾਸੀ ਨੇ ਤਾਂ ਪੇੜੇ ਖਾਧੇ, ਮਾਸੀ ਨੇ ਤਾਂ ਪੇੜੇ ਖਾਧੇ, ਭੂਆ ਨੇ ਖਾਧੇ ਡੋਡੇ ਨੀ ਇਹਨੇ ਕੀ ਨੱਚਣਾ, ਖੜ ਖੜ ਕਰਦੇ ਗੋਡੇ ਨੀ ਇਹਨੇ ਕੀ ਨੱਚਣਾ, ਦੁਖਦੇ ਇਹਦੇ ਗੋਡੇ ਨੀ ਇਹਨੇ ਕੀ ਨੱਚਣਾ, ਦੁਖਦੇ ਇਹਦੇ ਗੋਡੇ ਨੀ ਇਹਨੇ ਕੀ ਨੱਚਣਾ। ਲੌਂਗ ਲਾਚੀਆਂ ਗਰਮੋ ਗਰਮੀ, ਲੌਂਗ ਲਾਚੀਆਂ ਗਰਮੋ ਗਰਮੀ, ਚਾਅ ਨੂੰ ਲਾ ਗਿਆ ਪੋਖਾ ਨੀ ਤਾਈ ਇਉਂ ਨੱਚਦੀ, ਨੀ ਤਾਈ ਇਉਂ ਨੱਚਦੀ, ਜਿਉਂ ਸੜਕ ਤੇ ਤੁਰਦਾ ਬੋਤਾ ਨੀ ਤਾਈ ਐਉਂ ਨੱਚਦੀ, ਜਿਉਂ ਤੁਰਦਾ ਸੜਕ ਤੇ ਬੋਤਾ ਨੀ ਤਾਈ ਐਉਂ ਨੱਚਦੀ, ਜਿਉਂ ਤੁਰਦਾ ਸੜਕ ਤੇ ਬੋਤਾ। ਨੱਚਣਾ ਤੇ ਆ ਜਾ ਸਾਡੇ ਘਰ ਵਿੱਚ ਆ ਜਾ, ਨੱਚਣਾ ਤੇ ਆ ਜਾ ਸਾਡੇ ਘਰ ਵਿੱਚ ਆ ਜਾ, ਪੱਬ ਰੱਖ ਨਾ ਚੁੱਲ੍ਹੇ ਦੇ ਵਿੱਚ ਸੁੱਟ ਭਾਬੀ ਨਖਰੋ, ਸਾਡੇ ਕੋਲੋਂ ਨੱਚਣਾ ਹੋਏ, ਸਾਡੇ ਕੋਲੋਂ ਨੱਚਣਾ ਤੂੰ ਸਿੱਖ ਭਾਬੀ ਨਖਰੋ, ਸਾਡੇ ਕੋਲੋਂ ਨੱਚਣਾ ਤੂੰ ਸਿੱਖ ਭਾਬੀ ਨਖਰੋ। ਭੂਆ ਪਾਈ ਫਿਰੇ ਪੁਆੜਾ ਨੀ ਕਹਿੰਦੀ ਕੌਡੀ ਵੇਖਣ ਜਾਣਾ, ਭੂਆ ਪਾਈ ਫਿਰੇ ਪੁਆੜਾ ਨੀ ਕਹਿੰਦੀ ਕੌਡੀ ਵੇਖਣ ਜਾਣਾ। ਮੇਰਾ ਕੌਡੀ ਬਿਨਾਂ ਨਹੀਂ ਸਰਦਾ ਨੀ ਤੁਹਾਡਾ ਫੁੱਫੜ ਮੇਰੇ ਨਾਲ ਲੜਦਾ, ਮੇਰਾ ਕੌਡੀ ਬਿਨਾਂ ਨਹੀਂ ਸਰਦਾ ਨੀ ਤੁਹਾਡਾ ਫੁੱਫੜ ਮੇਰੇ ਨਾਲ ਲੜਦਾ। ਵੇਖ ਡਾਰੀਏ ਕੌਡੀ ਪੈਂਦੀ ਆ ਗਿੱਧੇ ਦੇ ਵਿੱਚ, ਵੇਖ ਡਾਰੀਏ ਕੌਡੀ ਪੈਂਦੀ ਆ ਗਿੱਧੇ ਦੇ ਵਿੱਚ। ਨੀ ਮੈਂ ਅੱਲ੍ਹੜ ਜਿਹੀ ਮੁਟਿਆਰ, ਮੇਰੇ ਕੁੰਡਲਾਂ ਵਾਲੇ ਵਾਲ, ਨੀ ਮੈਂ ਅੱਲ੍ਹੜ ਜਿਹੀ ਮੁਟਿਆਰ, ਮੇਰੇ ਕੁੰਡਲਾਂ ਵਾਲੇ ਵਾਲ। ਕੁੜਤੀ ਪਾਈ ਆ ਸ਼ਨੀਲ ਦੀ, ਖੜ੍ਹ ਕੇ ਵੇਖ ਸ਼ੌਕੀਨਾ ਤੋਰ ਗਿੱਧੇ ਵਿੱਚ ਹੀਰ ਦੀ, ਖੜ੍ਹ ਕੇ ਵੇਖ ਸ਼ੌਕੀਨਾ ਤੋਰ ਗਿੱਧੇ ਵਿੱਚ ਹੀਰ ਦੀ। ਘੜਾ ਚੁੱਕ ਲੈ ਢਾਕ ਤੇ ਸ਼ਾਰਾ ਰਾ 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 ਰਾ, ਘੜਾ ਚੁੱਕ ਲੈ ਢਾਕ ਤੇ ਸ਼ਾਰਾ ਰਾ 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 ਰਾ, ਘੜਾ ਚੁੱਕ ਲੈ ਢਾਕ ਤੇ ਸ਼ੀਰੀ ਰੀ ਰੀ ਰੀ, ਘੜਾ ਚੁੱਕ ਲੈ ਢਾਕ ਤੇ ਸ਼ੀਰੀ ਰੀ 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 ਰੀ।
ਘੜਾ ਚੁੱਕ ਲੈ ਢੱਕ ਤੇ ਨੀ ਖੂਹ ਨੂੰ, ਖੂਹ ਤੋਂ ਪਾਣੀ ਲੈਣ ਚੱਲੀਏ। ਘੜਾ ਚੁੱਕ ਲੈ ਢੱਕ ਤੇ ਨੀ ਖੂਹ ਤੋਂ ਪਾਣੀ ਲੈਣ ਚੱਲੀਏ। ਲਾ ਦੇ ਜ਼ੋਰ ਜੱਟੀਏ ਨੀ ਪਾ ਦੇ ਸ਼ੋਰ ਜੱਟੀਏ, ਚੜਾ ਘੜਾ ਚੁੱਕ ਲੈ ਦੰਦਾਂ ਦੇ ਜ਼ੋਰ ਜੱਟੀਏ, ਨੀ ਘੜਾ ਚੁੱਕ ਲੈ ਦੰਦਾਂ ਦੇ ਜ਼ੋਰ ਜੱਟੀਏ। ਆਉਣ ਨੇਰੀਆਂ ਵੇ ਜਾਣ ਨੇਰੀਆਂ, ਆਉਣ ਨੇਰੀਆਂ ਵੇ ਸਿੰਘਾ ਜਾਣ ਨੇਰੀਆਂ, ਆਉਣ ਨੇਰੀਆਂ ਵੇ ਸਿੰਘਾ ਜਾਣ ਨੇਰੀਆਂ। ਵੇ ਤੂੰ ਸਾਡੀਆਂ ਗੱਲਾਂ ਕਰਦਾ ਨਿਕਲ ਜਾਣ ਤੇਰੀਆਂ, ਵੇ ਤੂੰ ਸਾਡੀਆਂ ਗੱਲਾਂ ਕਰਦਾ ਨਿਕਲ ਜਾਣ ਤੇਰੀਆਂ। ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਤੇਰੀ ਵੇ ਜਵਾਨੀ ਉੱਤੇ ਡੁੱਲ ਗਈ ਸੋਹਣਿਆ, ਲੰਘਦੇ ਗਲੀ ਦੇ ਵਿੱਚੋਂ ਖੰਘ ਖੰਘ ਕੇ, ਲੰਘਦੇ ਗਲੀ ਦੇ ਵਿੱਚੋਂ ਖੰਘ ਖੰਘ ਕੇ। ਮੇਰੀ ਨਾ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ, ਵੇ ਮੇਰੀ ਚੁੰਨੀ ਨਾਲ ਦੀਆਂ ਪੱਗਾਂ ਬੰਨ੍ਹ ਬੰਨ੍ਹ ਕੇ। ਹਰਿਆ ਹਰਿਆ ਘਾਹ, ਹਰਿਆ ਹਰਿਆ ਘਾਹ, ਵੇ ਖਾ ਲਈ ਨਜ਼ਰਾਂ ਨੇ, ਵੇ ਖਾ ਲਈ ਨਜ਼ਰਾਂ ਨੇ। ਉੱਚੀਆਂ ਕੰਧਾਂ ਕਰਾ, ਵੇ ਖਾ ਲਈ ਨਜ਼ਰਾਂ ਨੇ, ਉੱਚੀਆਂ ਕੰਧਾਂ ਕਰਾ, ਵੇ ਖਾ ਲਈ ਨਜ਼ਰਾਂ ਨੇ, ਉੱਚੀਆਂ ਕੰਧਾਂ ਕਰਾ, ਵੇ ਖਾ ਲਈ ਨਜ਼ਰਾਂ ਨੇ।